ਅਕਸਰ ਬਾਦਸ਼ਾਹਾਂ ਦੇ ਪੁੱਤਰ ਬੱਚੇ ਜਦੋਂ ਜਨਮ ਲੈਂਦੇ ਨੇ ਨਾ ਜੀ, ਉਹਨਾਂ ਦੇ ਬਰਤਨ ਵੀ ਸੋਨੇ ਦੇ ਹੁੰਦੇ ਆ। ਬਾਦਸ਼ਾਹਾਂ ਦੇ ਬੱਚੇ ਸੋਨੇ ਦੇ ਬਰਤਨਾਂ 'ਚ ਰੋਟੀ ਖਾਂਦੇ ਆ। ਉਹਨਾਂ ਦੇ ਹੱਥਾਂ ਪੈਰਾਂ ਦੇ ਗਹਿਣੇ ਸੋਨੇ ਦੇ ਹੁੰਦੇ ਆ। ਉਹਨਾਂ ਕੋਲ ਕੀਮਤੀ ਤੋਂ ਕੀਮਤੀ ਕੱਪੜਾ ਹੁੰਦਾ ਹੈ। ਕਈ ਵਾਰੀ ਪਰਮਾਤਮਾ ਦੀ ਖੇਡ ਵਾਪਰਦੀ ਏ, ਅੰਤਲਾ ਸਮਾਂ ਉਹਨਾਂ ਦਾ ਯਤੀਮਾਂ ਦੀ ਤਰ੍ਹਾਂ ਹੁੰਦਾ ਹੈ। ਜਨਮ ਉਹਨਾਂ ਦਾ ਹੈ ਬਹੁਤ ਸੁੱਖ, ਪਰ ਮੈਂ ਕਈ ਵਾਰੀ ਸੋਚਣਾ, ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਸ਼ੁਰੂਆਤ ਦੁਨਿਆਵੀ ਤੌਰ ਤੇ ਸਿਰ ਦੇ ਉੱਪਰ ਰੱਖੀ ਹੋਈ ਘੁੰਗਣੀਆਂ ਦੀ ਟੋਕਰੀ ਹੈ। ਮਾਤਾ ਪਿਤਾ ਜੀ ਚਲੇ ਗਏ, ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਂਹ ਫੜੀ, ਗੋਇੰਦਵਾਲ ਸਾਹਿਬ ਵੀ ਟੋਕਰੀਆਂ ਢੋਈਆਂ, ਪਰ ਸੱਚੇ ਬਾਦਸ਼ਾਹ ਸ਼ੁਰੂਆਤ ਘੁੰਗਣੀਆਂ ਦੀ ਟੋਕਰੀ ਸੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਘਰ 'ਚ ਉਹ ਮੁਕਾਮ ਹਾਸਲ ਹੋ ਗਿਆ। ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ ਅੱਜ ਵੀ ਅੰਮ੍ਰਿਤਸਰ ਵਿੱਚ ਬੈਠਾ ਹੈ। ਤਾਂ ਹੀ ਭੱਟ ਸਾਹਿਬ ਜੀ ਨੇ ਕਿਹਾ, ਇਹ ਭਾਈ ਗੁਰਦਾਸ ਸਾਹਿਬ ਜੀ ਨੇ ਬਚਨ ਕੀਤਾ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ।